ਤੋਂ ਸੋਨਾਲਿਕਾ D I ਪੈਂਤੀ ਵਾਲਾ ਆ ਗਿਆ। ਇਹ ਟਰੈਕਟਰ ਦੀ ਵੀਡੀਓ ਤੇ ਕਮੈਂਟ ਵੀ ਆਏ ਸੀ, ਆਪਾਂ ਪਹਿਲਾਂ ਵੀ ਪਾਇਆ ਸੀ ਵੀ ਸਾਨੂੰ D I ਪੈਂਤੀ ਵਾਲਾ ਟਰੈਕਟਰ ਦਿਖਾਓ। ਇਹ ਤੇਲ ਖਰਚਾ ਬਹੁਤ ਘੱਟ ਹੁੰਦਾ ਨਾ ਬਈ। ਕੀ ਡਿਮਾਂਡ ਕਰਦੇ ਹੋ ਇਹਦੀ?
ਵੀਰੇ, ਇਹਦੀ ਚਾਰ ਪੰਤਾਲੀ ਆ।
ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ ਤੇ ਡਬਲ ਪੰਪ ਚ ਆ ਗਿਆ ਜੀ।
ਹਾਂ, ਡਬਲ ਪੰਪ।
ਕਿੰਨੇ ਮਾਡਲ ਸੀਗਾ ਇਹ ਜੀ?
ਇਹ ਇੱਕੀ ਮਾਡਲ ਆ ਵੀਰੇ ਯਾਰ।
ਇੱਕੀ ਸੋਨਾਲਿਕਾ D I ਸੱਤ ਸੌ ਪੰਜਾਹ R X। ਕਿੰਨੇ ਮਾਡਲ ਹੈ ਜੀ ਇਹ?
ਵੀਰੇ, ਚੌਦਾਂ ਮਾਡਲ ਆ ਇਹ।
ਚੌਦਾਂ ਮਾਡਲ ਆ।
ਹੂੰ।
ਤੇ ਕੀ ਡਿਮਾਂਡ ਕਰਦੇ ਹੋ ਇਹਦੀ?
ਵੀਰੇ, ਚਾਰ ਪੱਚੀ ਡਿਮਾਂਡ ਆ ਇਹਦੀ ਯਾਰ।
ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ।
ਤੁਹਾਡੀ ਵੀਡੀਓ ਦੇਖ ਕੇ ਜਿਹੜਾ ਆ ਮਾਣ ਤਾਣ ਕਰ
ਟਰੈਕਟਰ ਜੇ ਕਟਾਉਣਾ ਹੋਵੇ?
ਕੱਟ ਲਾਂਗੇ ਬਈ ਯਾਰ।
ਠੀਕ ਆ ਜੀ। ਤੇ ਨੰਬਰ ਬਈ ਆਪਣਾ?
ਚੁਰਾਨਵੇਂ ਇਕਾਸੀ ਇਕਹੱਤਰ ਸੱਤ ਇਕੱਤੀ।
ਹਾਂਜੀ ਦੋਸਤੋ, ਬਰਨਾਲੇ ਖੜੇ ਆ ਆਪਾਂ ਟਰੈਕਟਰ ਮੰਡੀ 'ਚ, ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਜੀ?
ਠੀਕ ਹੈ, ਵਧੀਆ ਵੀਰੇ ਯਾਰ।
ਤੇ ਕਿੰਨੇ ਟਰੈਕਟਰ ਲੈ ਕੇ ਆਏ ਬਾਈ ਅੱਜ?
ਵੀਰੇ, ਆਪਾਂ ਅੱਜ ਦੋ ਟਰੈਕਟਰ ਲੈ ਕੇ ਆਇਆਂਗੇ, ਇੱਕ ਸੱਤ ਸੌ ਪੰਜਾਹ ਗਾ, ਇੱਕ ਪੈਂਤੀ ਵਾਲਾ ਸੋਨਾਲੀਕਾ।
ਹਾਂਜੀ। ਹਾਂਜੀ। ਤੇ ਸਟਾਰਟ ਕਰਦੇ ਆ ਬਾਈ ਜੀ ਆਪਾਂ ਸੋਨਾਲਿਕਾ D I ਸੱਤ ਸੌ ਪੰਜਾਹ R X। ਕਿੰਨੇ ਮਾਡਲ ਹੈ ਜੀ ਇਹ?
ਵੀਰੇ, ਚੌਦਾਂ ਮਾਡਲ ਆ ਇਹ।
ਚੌਦਾਂ ਮਾਡਲ ਆ।
ਹੂੰ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰਾਂ ਦੀ ਵੀਰੇ ਮਗਰਲੇ ਪਚੱਤਰ ਪੈਸੇ ਟਾਇਰ ਨੇ ਯਾਰ।
ਪਚੱਤਰ ਪੈਸੇ ਟਾਇਰ ਆ ਬਾਈਕ ਵਾਲੇ, ਚੌਦਾਂ ਨੌਂ ਅਠਾਈ ਦੇ।
ਹੂੰ।
ਲਿੰਕਾਂ ਲੁੰਕਾਂ ਦੇਖ ਸਕਦੇ ਹੋ ਤੁਸੀਂ, ਪੂਰੀਆਂ ਘੈਂਟ ਆ ਤੇ ਹੈਵੀ ਹੁੱਕ ਲੱਗੀ ਹੋਈ ਆ। ਤੇ P B ਉੱਨੀ ਬਰਨਾਲੇ ਦਾ ਲੋਕਲ ਨੰਬਰ ਆ ਬਾਈ ਜੀ। ਰੰਗ ਪੇਂਟ ਦਾ ਓਰੀਜਨਲ ਆ ਬਾਈ?
ਜਮਾ ਓਰੀਜਨਲ, ਡਿਸਟ੍ਰੀਬਿਊਟਰ ਵੀ ਹੈਗਾ ਬਈ।
ਸਿੰਗਲ ਡਿਸਟ੍ਰੀਬਿਊਟਰ ਆ।
ਹਾਂ।
ਸਿੰਗਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਮਡਗਾਟ ਮਡਗੂਟ ਦੇਖ ਸਕਦੇ ਹੋ ਤੁਸੀਂ, ਪੂਰੇ ਵਧੀਆ ਪਏ ਆ ਬਾਈ ਜੀ। ਜਮਾ ਫੁੱਲ ਓਰੀਜਨਲ ਟਰੈਕਟਰ, ਰੰਗ ਪੇਂਟ ਦਾ ਦੇਖ ਸਕਦੇ ਹੋ, ਪੈਰ ਪੂਰਦਾਨ ਤੋਂ ਜਿੰਨਾ ਵੀ ਰੰਗ ਲਿਆ ਹੋਇਆ ਓਰੀਜਨਲ ਆ। ਤੇ ਪਾਵਰ ਸਟੀਅਰਿੰਗ ਆ, ਦੇਖ ਸਕਦੇ ਹੋ ਤੁਸੀਂ, ਡਬਲ ਪੰਪ ਆ। ਤੇ ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਵੀਰੇ, ਇਹ ਪਚਾਸੀ ਪੈਸੇ ਟਾਇਰ ਨੇ ਫਰੰਟ।
ਪਚਾਸੀ ਪੈਸੇ ਫਰੰਟ ਵਾਲੇ ਟਾਇਰ ਆ।
ਹੂੰ।
ਇੱਕ ਬਸ ਕੱਲੇ ਟਾਇਰ ਚੇਂਜ ਹੋਏ ਹੋਏ ਆ, ਬਾਕੀ ਸਾਰਾ ਟਰੈਕਟਰ ਓਰੀਜਨਲ ਆ।
ਓਰੀਜਨਲ ਆ ਸਾਰਾ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ?
ਮਗਰਲੇ ਦੇ ਟਾਇਰ ਨਾਲ ਦੇ ਨੇ।
ਬਾਈਕ ਵਾਲੇ ਟਾਇਰ ਵੀ ਨਾਲ ਦੇ ਆ।
ਹਾਂ।
ਫਰੰਟ ਵਾਲੇ ਟਾਇਰ ਚੇਂਜ ਹੋਏ ਆ, ਬਾਈਕ ਵਾਲੇ ਟਾਇਰ ਵੀ ਨਾਲ ਦੇ ਆ। ਤੇ ਆਇਲ ਬ੍ਰੇਕ ਆ ਗਿਆ, ਇਹ ਸਾਈਡ ਗੇਅਰ ਚ ਆ ਗਿਆ। ਤੇ ਕੀ ਡਿਮਾਂਡ ਕਰਦੇ ਹੋ ਇਹਦੀ?
ਵੀਰੇ, ਚਾਰ ਪੱਚੀ ਡਿਮਾਂਡ ਆ ਇਹਦੀ ਯਾਰ।
ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ।
ਤੁਹਾਡੀ ਵੀਡੀਓ ਦੇਖ ਕੇ ਜਿਹੜਾ ਆ ਮਾਣ ਤਾਣ ਕਰ ਦਾਂਗੇ ਆਪਾਂ।
ਡਬਲ ਪੰਪ ਆ।
ਹਾਂ ਬਈ, ਡਬਲ।
ਮਾਡਲ ਕਿੰਨਾ ਸੀ ਬਈ ਇਹ?
ਇਹ ਚੌਦਾਂ ਵੀਰੇ ਯਾਰ।
ਚੌਦਾਂ ਮਾਡਲ ਆ ਤੇ P B ਉੱਨੀ ਬਰਨਾਲੇ ਦਾ ਲੋਕਲ ਨੰਬਰ ਆ ਬਾਈ ਜੀ। ਤੇ ਅੱਗੇ ਤੁਹਾਨੂੰ ਦਿਖਾਉਣਾ ਆਪਾਂ D I ਪੈਂਤੀ। ਹਾਂਜੀ ਦੋਸਤੋ, ਸੋਨਾਲਿਕਾ D I ਪੈਂਤੀ ਵਾਲਾ ਆ ਗਿਆ। ਇਹ ਟਰੈਕਟਰ ਦੀ ਵੀਡੀਓ ਤੇ ਕਮੈਂਟ ਵੀ ਆਏ ਸੀ, ਆਪਾਂ ਪਹਿਲਾਂ ਵੀ ਪਾਇਆ ਸੀ ਵੀ ਸਾਨੂੰ D I ਪੈਂਤੀ ਵਾਲਾ ਟਰੈਕਟਰ ਦਿਖਾਓ। ਇਹ ਤੇਲ ਖਰਚਾ ਬਹੁਤ ਘੱਟ ਹੁੰਦਾ ਨਾ ਬਈ।
ਹਾਂ ਬਈ, ਇਹ ਕਿਰਾਏ ਵਾਲਾ ਟਰੈਕਟਰ ਹੁੰਦਾ, ਬੰਦਾ ਜਿਹਨੇ ਕਿਰਾਏ ਕਰੂਏ ਤੇ ਲੈਣਾ ਹੁੰਦਾ, ਟਰਾਲੀ ਟਰੂਲੀ ਤੇ ਚਲਾਉਣਾ, ਉਹੀ ਵੱਧ ਲੈਂਦਾ ਇਹਨਾਂ ਨੂੰ।
ਹਾਂ, ਤੇਲ ਖਰਚਾ ਘੱਟ ਆ ਤੇ ਬਚਾਉਂਦਾ ਪੈਸੇ ਅਗਲੇ ਨੂੰ, ਵਧੀਆ ਪੈਸੇ ਬਚਾ ਦਿੰਦਾ।
ਜਮਾ ਖਰਚਾ ਘੱਟ ਆ ਇਹਦਾ ਤੇਲ। ਹਾਂ ਬਈ, ਵਧੀਆ ਬਚਾਉਂਦਾ ਗਾ। ਹੂੰ।
ਤੇ ਕਿੰਨੇ ਮਾਡਲ ਹੈ ਇਹ ਬਈ?
ਵੀਰੇ, ਇਹ ਇੱਕੀ ਮਾਡਲ ਆ।
ਇੱਕੀ ਮਾਡਲ ਆ, ਸੈਂਟਰ ਗੇਅਰ ਚ ਆ ਗਿਆ।
ਸੈਂਟਰ ਗੇਅਰ ਚ ਆ।
ਟਾਇਰਾਂ ਦੀ ਕੀ ਕੰਡੀਸ਼ਨ ਆ ਵੀਰੇ?
ਵੀਰੇ, ਮਗਰਲੇ ਦਾ ਇਹਦੇ ਪਚੱਤਰ ਪੈਸੇ ਟਾਇਰ ਨੇ।
ਪਚੱਤਰ ਪੈਸੇ ਟਾਇਰ ਆ, ਤੇਰਾਂ ਛੇ ਅਠਾਈ ਵਾਲੇ ਗੁੱਡੀਅਰ ਦੇ।
ਹਾਂ।
ਪੀ ਬੀ ਉੱਨੀ, ਇਹ ਵੀ ਪੀ ਬੀ ਉੱਨੀ ਆ।
ਹਾਂ ਬਈ,
ਬਰਨਾਲੇ ਦਾ ਲੋਕਲ ਨੰਬਰ ਆ ਪੀ ਬੀ ਉੱਨੀ। ਰੰਗ ਪੇਂਟ ਦਾ ਓਰੀਜਨਲ ਆ ਵੀਰੇ?
ਜਮਾ ਓਰੀਜਨਲ ਆ ਵੀ ਇਹ ਤਾਂ ਯਾਰ, ਸ਼ੋਰੂਮ ਕੰਡੀਸ਼ਨ ਆ ਜਮਾ।
ਇਹ ਕਿੰਨੇ ਘੰਟੇ ਚੱਲਿਆ ਵੀਰੇ?
ਇਹ ਵੀਰੇ ਉੱਨੀ ਸੌ ਘੰਟੇ ਚੱਲਿਆ ਯਾਰ।
ਉੱਨੀ ਸੌ ਘੰਟੇ ਚੱਲਿਆ ਹੋਇਆ।
ਹਾਂ।
ਤੇ ਰਿੰਬ ਰੁੰਬ ਦੇਖ ਸਕਦੇ ਹੋ ਤੁਸੀਂ, ਐ ਪੂਰੇ ਵਧੀਆ ਪਏ ਆ। ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ, ਮਡਗਾਟ ਮਡਗੂਟ ਵੀ ਐ ਪੂਰੇ ਵਧੀਆ ਪਿਆ, ਕਿਤੇ ਕੋਈ ਜਰਫਰ ਨਹੀਂ ਲੱਗੀ ਹੋਈ। ਕੀ ਡਿਮਾਂਡ ਕਰਦੇ ਹੋ ਇਹਦੀ?
ਵੀਰੇ ਇਹਦੀ ਚਾਰ ਪੰਤਾਲੀ ਆ।
ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ ਤੇ ਡਬਲ ਪੰਪ ਚ ਆ ਗਿਆ ਜੀ।
ਹਾਂ, ਡਬਲ ਪੰਪ।
ਕਿੰਨੇ ਮਾਡਲ ਸੀਗਾ ਇਹ ਜੀ?
ਇਹ ਇੱਕੀ ਮਾਡਲ ਆ ਵੀਰੇ ਯਾਰ।
ਇੱਕੀ ਮਾਡਲ ਆ। Power steering?
steering, Power steering ਆ ਇਹ।
ਪਾਵਰ ਸਟੀਅਰਿੰਗ, ਪਾਵਰ ਸਟੀਅਰਿੰਗ ਚ ਆ ਗਿਆ ਬਈ ਇਹ। ਤੇ ਇਹਦੀ ਡਿਮਾਂਡ ਕਿੰਨੀ ਸੀ?
ਇਹ ਚਾਰ ਚਾਲੀ ਦੇਵਾਂਗੇ ਯਾਰ, ਸਹੀ ਦੱਸਿਆ ਤੈਨੂੰ ਚਾਰ ਚਾਲੀ ਦਾ ਦਤਾ।
ਚਾਰ ਚਾਲੀ ਦਾ ਹੋ ਜਾਊਗਾ?
ਹਾਂ।
ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ।
ਹੂੰ, ਚਾਰ ਚਾਲੀ ਦਾ ਹੋ ਜਾਊਗਾ।
ਠੀਕ ਆ ਜੀ। ਤੇ ਲੋਨ ਵਗੈਰਾ ਹੋ ਜੂ ਬਈ?
ਲੋਨ ਵਗੈਰਾ ਹੋ ਜਾਊਗਾ।
ਦੋਨੇ ਟਰੈਕਟਰਾਂ ਦੇ?
ਜਮਾ ਜਮਾ, ਜਿਹੜਾ ਮਰਜ਼ੀ ਹੋਵੇ।
ਹਾਂਜੀ।
ਦਸ ਮਾਡਲ ਤੋਂ ਉੱਤੇ ਟਰੈਕਟਰ ਦੇ ਸਾਰਿਆਂ ਦੀ ਲੋਨ ਹੋ ਜਾਂਦਾ ਬਈ ਯਾਰ।
ਤੇ ਪੁਰਾਣਾ ਟਰੈਕਟਰ ਜੇ ਕਟਾਉਣਾ ਹੋਵੇ?
ਕੱਟ ਲਾਂਗੇ ਬਈ ਯਾਰ।
ਠੀਕ ਆ ਜੀ।
ਹੂੰ।
ਤੇ ਨੰਬਰ ਬਈ ਆਪਣਾ?
ਚੁਰਾਨਵੇਂ ਇਕਾਸੀ ਇਕਹੱਤਰ ਸੱਤ ਇਕੱਤੀ।
ਠੀਕ ਆ ਜੀ। ਤੇ ਪਿੰਡ ਕਿਹੜਾ ਬਈ ਆਪਣਾ?
ਪਿੰਡ ਵੀਰੇ ਬਰਨਾਲਾ।
ਠੀਕ ਆ ਜੀ।
ਹੂੰ।
ਠੀਕ ਆ।
ਜਦੋਂ ਮਰਜ਼ੀ ਕੰਟੈਕਟ ਕਰਕੇ ਆ ਸਕਦੇ ਆ।
ਠੀਕ ਆ ਜੀ।
ਬਾਈਆਂ ਦੀ ਵੀਡੀਓ ਦੇਖ ਕੇ ਜਿਹੜਾ ਆਊਗਾ, ਉਹ ਮਾਣ ਤਾਣ ਪੱਕਾ।
ਠੀਕ ਆ ਬਈ।
ਠੀਕ ਹੈ ਵੀਰੇ।